ਹਾਂਜੀ, ਲਹਿੰਦੇ ਤੇ ਚੜ੍ਹਦੇ ਵਾਲੇ ਭਰਾਵਾਂ ਨੂੰ ਦਿਲੋਂ ਸਤਿ ਸ਼੍ਰੀ ਅਕਾਲ, ਤੇ ਜਿਹੜੇ ਵੀ ਐਨ ਆਰ I ਵੀਰ ਆਪਣੀ ਵੀਡੀਓ ਨੂੰ ਇੰਨਾ ਪਿਆਰ ਦਿੰਦੇ ਨੇ, ਉਹਨਾਂ ਦਾ ਵੀ ਦਿਲੋਂ ਬਹੁਤ ਬਹੁਤ ਧੰਨਵਾਦ। ਆਇਓ ਹੋਏ ਬਾਬੇ, ਅੱਜ ਦੀ ਵੀਡੀਓ ਕਰਦੇ ਆ ਸਟਾਰਟ। ਆਪਣਾ ਚੀਨਾ ਲੱਗਿਆ ਕੱਢਣੇ ਕਬੂਤਰ ਵਿਹਲਾ, ਤੇ ਹੋਰ ਵੀ ਕਬੂਤਰ ਜਿਹੜੇ ਜਿਹੜੇ ਵਿਹਲੇ ਆ। ਆਹ ਕਬੂਤਰ ਬਾਬੇ ਰਾਤੀ ਆ ਗਿਆ ਸੀ ਗੁਲਾਬੀ ਪੂਛ ਵਾਲਾ, ਤੇ ਇਹ ਆਇਆ ਸੀ ਮੇਰੇ ਖਿਆਲ ਨਾਲ ਸਾਢੇ ਕੁ ਸੱਤ ਅੱਠ ਵਜੇ, ਇਹਨੂੰ ਡੱਕ ਲਿਆ ਸੀ ਰਾਤੀ। ਤੇ ਲਓ ਵੀ ਬਾਬਿਓ, ਚੱਲ ਚੀਨਿਆ, ਚੱਲ ਮੇਰੇ ਸ਼ੇਰਾ, ਚੱਲ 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 ਬਈ। ਲੈ ਬਾਬੇ, ਬਾਕੀ ਵੀ ਕੱਢਦੇ ਆ। ਇੱਕ ਅੱਧਾ ਦਾਣਾ ਹੈਗਾ, ਜਿੱਦਾਂ ਇੱਕ ਜਾਂ ਦੋ ਜਾਂ ਇੱਕ ਤੋਂ ਦੋ ਹਨਾ, ਇੱਕ ਦੋ ਵਿਹਲੇ ਵੀ ਆ। ਪਹਿਲਾਂ ਮੈਂ ਸਾਰਿਆਂ ਦੀ ਪਲਟੀ ਮਰਾ ਲਾਂ, ਪਲਟੀ ਮਰਾ ਕੇ ਫੇਰ ਛੱਡਦੇ ਆ ਹਨਾ। ਤੇ ਲਿਆਓ ਗਲਾਸ ਲਿਆਈਏ ਪਾਣੀ ਦਾ ਭਰ ਕੇ, ਤੇ ਇਹਨਾਂ ਦੀ ਪਲਟੀ ਮਰਾਈਏ। ਚੀਨਾ ਉੱਡੀ ਜਾਂਦਾ, ਚੀਨਾ ਆ ਉੱਡਦਾ ਪਿਆ। ਲਓ ਵੀ ਪਲਟੀ ਪੁਲਟੀ ਮਰਾ ਦੀ ਕਬੂਤਰਾਂ ਦੀ, ਤੇ ਕੱਢੀਏ ਹੁਣ। ਪਹਿਲਾਂ ਚੱਲਾ ਮੋਟਾ, ਚੱਲ ਵੀ ਮੋਟਿਆ। ਲਓ ਵੀ ਮੋਟਾ ਗਿਆ। ਤੇ ਆ ਚੱਲਾ ਆਪਣਾ ਗੁਲਾਬੀ ਬਗਲਾਂ ਵਾਲਾ, ਚੱਲ ਸ਼ੇਰਾ। ਤੇ ਹੁਣ ਲਿਆਈਏ, ਆਜੋ ਵੀ ਆਜੋ, ਸਾਰਿਆਂ ਦੀ ਵੱਜੀ ਆ, ਜਿਹੜਾ ਮਰਜ਼ੀ ਆਜੋ। ਗੁਲਾਬੀ ਬੋਤਲ ਆ ਵੀ ਗਿਆ। ਤੇ ਹੁਣ ਚੱਲਾ ਆਪਣਾ, ਆ ਜਾ ਜਿਹੜਾ ਮਰਜ਼ੀ ਡੱਬਾ। ਡੱਬਾ ਵੀ ਗਿਆ। ਹੁਣ ਆਜੋ ਆਪਣਾ ਅੱਗੇ, ਆ ਬੜਾ ਸ਼ਤਾਈ ਆ ਯਾਰ, ਲਾਲ ਚੀਨਾ ਇਹ ਵੀ ਗਿਆ। ਇਹ ਰਹਿ ਗਏ ਤਿੰਨ, ਆਇਓ ਵੀ ਤੁਸੀਂ ਵੀ। ਆਹ ਤਾਂ ਬੜਾ ਸ਼ਦਾਈ ਯਾਰ, ਵੀ ਫੜ ਹੀ ਨਹੀਂ ਹੁੰਦਾ, ਫੜਨਾ ਹੀ ਔਖਾ ਇਹਦਾ। ਆਹ ਵਾਲਾ ਚੱਲ ਤੂੰ ਵੀ ਗ੍ਰੇ ਕਲਰ ਵਾਲਿਆ, ਡੰਡਿਆਂ ਵਾਲਾ, ਆਪਣੇ ਦੋ ਆ ਡੰਡੇ ਲਾਏ ਹੋਣੀਆਂ ਤੇ। ਆ ਜਾ ਚੀਨੇ। ਇਹ ਵੀ ਚੱਲਾ ਆਪਣਾ ਲਾਲ ਸਿਰ ਵਾਲਾ, ਚੱਲ ਸ਼ੇਰਾ। ਗੁਲਾਬੀ ਪੂਛ ਵਾਲਾ ਵੀ ਗਿਆ। ਤੇ ਰਹਿ ਗਈ ਵਾਰੀ ਹੁਣ ਚੀਨੇ ਦੀ, ਕਾਲੇ ਚੀਨੇ ਆ ਜਾ। ਇਹ ਵੀ ਚੱਲਾ ਬਾਬੇ। ਸ਼ੂ ਆ ਪਹਿਲਾ ਜਿਹੜਾ ਬੈਠਾ ਟਾਂਗੀ ਦੇ, ਬਾਕੀ ਸਾਰੇ ਉੱਡੇ ਹੀ ਆ। ਇਹਨੂੰ ਵੀ ਉਡਾ ਦਈਏ। ਚੱਲ ਵੀ ਸ਼ੇਰਾ।
ਲੋ ਵੀ ਕਬੂਤਰ ਉੱਡ ਗਏ ਸਾਰੇ, ਹੁਣ ਕਬੂਤਰੀਆਂ ਦੇਖਦੇ ਆ ਨਾ। ਲੋ ਬਾਬਿਓ, ਇਹਨਾਂ ਦੋਨਾਂ ਨੂੰ ਲਾਤੀ, ਇੱਕ ਨੂੰ ਲਾਈ ਨੀਲੇ ਦੇ ਪੱਠੇ ਨੂੰ ਲਾਈ ਹਾਈਟੈਕ, ਇਹਨੂੰ ਲਾਈ ਉਹੀ ਗੋਲੀ ਹਨਾ ਜਿਹੜੀ ਆਪਾਂ ਬਾਹਰ ਵਾਲੀ। ਤੇ ਇਹਨਾਂ ਦੋਨਾਂ ਦਾ ਰਿਜ਼ਲਟ ਦੇਖਦੇ ਆ ਅੱਜ। ਤੇ ਬਾਕੀ ਕਬੂਤਰ ਉੱਡੀ ਅੱਡੀ ਜਾਂਦੇ ਹਜੇ। ਆ ਇੱਕ ਆਈ ਕਬੂਤਰੀ ਉੱਪਰੋਂ, ਬਾਕੀ ਉਹ ਉੱਤੇ ਖੜੇ ਜਾ ਕੇ ਸਾਰੇ ਹੀ ਹਨਾ। ਤੇ ਆਹ ਤਾਂ ਨੀਵਾਂ ਨੀਵਾਂ ਜਿੱਦਾਂ ਫਿਰਦਾ ਹੀ ਹੁੰਦਾ ਹਨਾ। ਕੱਲ੍ਹ ਹੀ ਜਾਂਦਾ ਇਹ ਉੱਚਾ, ਅੱਜ ਤਾਂ ਫੇਰ ਉੱਥੇ ਹੀ ਉੱਥੇ ਹੀ ਘਸੀ ਜਾਂਦਾ। ਕੱਲ੍ਹ ਆਇਆ ਹੀ ਹੋਰ ਆਪਣਾ। ਲੋ ਬਾਬਾ, ਆਪਣਾ ਚੀਨਾ ਬਹਿ ਗਿਆ ਦਸ ਵੱਜ ਕੇ ਵੀਹ ਮਿੰਟ ਤੇ, ਵੀਹ ਕੇ ਉੱਨੀ ਮਿੰਟ ਹੋਏ ਆ ਹਜੇ, ਤੇ ਹੁਣੇ ਬੈਠਾ ਹੀ ਆ। ਤੇ ਬਾਕੀ ਕਬੂਤਰ ਉੱਡਦੇ ਆ ਹਜੇ। ਬਾਕੀ ਕੁਛ ਕੁ ਰੱਬ 'ਚ ਖੜੇ ਆ ਉੱਚੇ, ਕੁਛ ਕੁ ਆਹ ਫਿਰਦੇ ਆ ਦੋ ਚਾਰ। ਰੱਬ ਵਾਲੇ ਕਿੱਥੇ ਗਏ? ਰੱਬ ਵਾਲੇ ਵੀ ਉਹ ਆ ਗਏ ਥੱਲੇ ਹਨਾ। ਤੇ ਉਹ ਉੱਚੇ ਵੀ ਬਣੀ ਉਹ ਉਹਦਾ ਇੱਲਾਂ ਯਾਰ, ਉਧਰ ਉੱਚੇ ਵੀ ਹੋਣਗੇ ਕਿਉਂਕਿ ਜ਼ਿਆਦਾ ਕਬੂਤਰ ਉੱਡਦੇ ਹੀ ਦੀਦੇ ਥੋੜ੍ਹੇ ਹੀ ਆ। ਉਹ ਖੜੇ ਆ ਉੱਚੇ ਵੀ, ਸੱਤ ਅੱਠ ਕਬੂਤਰ ਬਾਹਲੇ ਉੱਚੇ ਖੜੇ ਰੱਬ 'ਚ ਜਾ ਕੇ। ਤੇ ਵਧੀਆ ਕਬੂਤਰ ਆਣ ਜਾਣ ਕਰੀ ਜਾਂਦੇ ਹਨਾ, ਸੋਹਣਾ ਕਰਦੇ ਪਏ ਆ। ਆਹ ਹੁਣ ਆਹ ਕਬੂਤਰ ਆਏ ਤਿੰਨ ਕੁ, ਇਹ ਉੱਦਾਂ ਵੀ ਮਤਲਬ ਚਾਰੇ ਇੱਥੇ ਨੀਵੇਂ ਉੱਡਦੇ, ਉੱਚੇ ਉੱਚੇ ਨਹੀਂ ਜਾਂਦੇ। ਉੱਦਾਂ ਜਾ ਕੇ ਆਏ ਇੱਕ ਵਾਰੀ, ਇਹ ਬਾਹਲੇ ਰੱਬ 'ਚ ਵੜ ਕੇ ਆਏ ਵੀ ਹੁਣ, ਪਰ ਆ ਗਏ ਥੱਲੇ। ਇਹ ਜ਼ਿਆਦਾ ਚਿਰ ਨਹੀਂ ਖੜਦੇ ਉੱਤੇ। ਆਪਣਾ ਬਗਲਾਂ ਵਾਲਾ ਤੇ ਦੋ ਤਿੰਨ ਕਬੂਤਰ ਹੋਰ ਆ ਹਨਾ। ਬਗਲਾਂ ਵਾਲਾ ਵੀ ਬਹਿ ਗਿਆ, ਇਹ ਬੈਠਾ ਬਾਬੇ ਦਸ ਪੱਚੀ ਤੇ, ਪੰਜ ਸੱਤ ਮਿੰਟ ਵੱਧ ਉੱਡ ਗਿਆ ਇਹਨੂੰ। ਤੇ ਇਹ ਵੀ ਕਬੂਤਰ ਤੋਂ ਆਇਆ ਸੀ, ਲਾ ਲਿਆ ਆਪਾਂ। ਕੋਈ ਕਬੂਤਰ ਬਾਹਲਾ ਜ਼ੋਰ ਨਹੀਂ ਲਵਾਉਣਾ ਕਬੂਤਰਾਂ ਦਾ, ਜਿਹੜਾ ਬਹਿੰਦਾ ਬਹੀ ਜਾਵੇ ਹਨਾ। ਲੋ ਵੀ ਬਿਠਾ ਬੁੱਠਾ ਮਾਰੀ ਜਾਂਦੇ ਆ ਜਿਹਨਾਂ ਨੂੰ ਮਤਲਬ ਪਾਦੀ ਗੋਲੀ ਲਾਈ ਹਨਾ। ਤੇ ਬਾਕੀ ਕਬੂਤਰ ਬਾਬੇ ਉੱਚੇ ਗਏ ਆ ਸਾਰੇ, ਤੇ ਆਪਾਂ ਰੋਟੀ ਖਾਈ ਜਾ ਕੇ ਭੱਜ ਕੇ। ਉਹ ਗਏ ਉੱਤੇ ਕਬੂਤਰ ਹਨਾ। ਤੇ ਇੱਕ ਦੋ ਆਪਣੇ ਆਹ ਫਿਰਦੇ ਆ, ਰੱਤੀ ਫਿਰਦੀ ਇੱਕ ਦੋ ਆਹ। ਤੇ ਬਾਅਦ ਚੋਂ ਟਾਈਮ ਨਹੀਂ ਲੱਗਣਾ, ਹੁਣ ਹੁਣ ਰੋਟੀ ਖਾਈ ਆ, ਗਿਆਰਾਂ ਵਜੇ ਚੱਲੇ ਆ, ਭੁੱਖ ਵੀ ਲੱਗ ਗਈ ਤੇ ਖਾ ਕੇ ਆਉਂਦੇ ਆ। ਬਾਬਿਓ ਸਾਢੇ ਗਿਆਰਾਂ ਹੋ ਗਏ ਆ ਤੇ ਕਬੂਤਰ ਹਜੇ ਉੱਡਦੇ ਆ। ਇੱਕ ਦੋ ਕਬੂਤਰ ਉਹ ਉੱਚੇ ਖੜੇ ਆ ਤੇ ਇੱਕ ਦੋ ਕਬੂਤਰ ਥੱਲੇ ਘੁੰਮੀ ਜਾਂਦੇ ਹੁਣ ਬਹਿਣ ਵਾਲੀ ਗਾੜ 'ਚ ਆ। ਰੱਤੀ ਜੀ ਵੀ ਵਧੀਆ ਫਿਰਦੀ ਆ। ਮੋਟਾ ਆਪਣਾ ਥੋੜ੍ਹਾ ਵੀਕ ਲੱਗਦਾ ਮੈਨੂੰ, ਚੱਲਾ ਉੱਧਰ ਤਾਂ ਨੂੰ। ਥੱਲੇ ਕਬੂਤਰ ਤਾਂ ਨੂੰ ਚਕਰੀ ਮਾਰਦੇ ਪਏ ਆ। ਤੇ ਆ ਵੀ ਬਹਿ ਗਈਆਂ ਦੋ ਮਾਦੀਆਂ ਹੁਣ ਬਾਬਿਓ, ਆ ਦੋਨੇ ਮਾਦੀਆਂ ਬਹਿ ਗਈਆਂ। ਇਹਨਾਂ ਨੂੰ ਪਾਣੀ ਪੂਣੀ ਪਿਲਾਤਾ ਤੇ ਇਹਨਾਂ ਨੂੰ ਵੀ ਪਿਲਾਉਂਦੇ ਆ ਹਨਾ। ਹੋ ਗਏ ਤੇ ਇੱਕ ਉਹ ਆਪਣਾ ਮੋਟੂ ਤੇ ਇੱਕ ਆ ਚੀਨਾ ਤੇ ਇੱਕ ਬੋਤਲ ਵਾਲਾ, ਇਹ ਵੀ ਬਹਿ ਗਏ ਹਨਾ। ਤੇ ਇਹਨਾਂ ਨੂੰ ਵੀ ਕਰਤਾ ਰੈਡੀ ਮੈਡੀ ਸ਼ੈਡੀ। ਤੇ ਬਾਕੀ ਕਬੂਤਰ ਉੱਡਦੇ ਆ ਇਹ ਸਾਰੇ ਹੀ ਹਨਾ। ਆਪਣੇ ਬਹਿ ਗਏ ਆ ਸੱਤ ਕਬੂਤਰ ਬਹਿ ਗਏ ਆ। ਤੇ ਫੇਰ ਵੀ ਬਹੁਤ ਸੋਹਣਾ, ਅੱਜ ਗਰਮੀ ਵੀ ਬਹੁਤ ਆ, ਪੂਰਾ ਟਿਕਿਆ ਪਿਆ। ਗਹਿਰ ਜੀ ਹੋਈ, ਗੁੰਮਾ ਹੁਮਸ ਬੜਾ, ਪਸੀਨਾ ਹੀ ਬੜਾ ਆਉਣ ਡਿਆ ਅੱਜ। ਆ ਜੋ ਗਰਮੀਆਂ ਚੜੀਆਂ ਅੱਜ ਪਸੀਨਾ ਆਇਆ ਬਾਬਿਓ। ਤੇ ਆਹ ਉੱਡਦੇ ਕਬੂਤਰ ਉੱਪਰ ਜਾ ਕੇ। ਇਹ ਹੁਮਸ ਜੀ ਵਾਲੇ ਦਿਨ ਹੀ ਲੱਗਣੇ ਹੁਣ, ਗੁੰਮਾ ਜਿਹਾ ਹੋਇਆ ਕਰਨਾ।
ਲੋ ਜੀ ਬਾਬਿਓ, ਆਹ ਦੋ ਰੱਤੀ ਤੇ ਆਪਣਾ ਉਹ ਗ੍ਰੇ ਕਲਰ ਵਾਲਾ ਕਬੂਤਰ, ਇਹ ਬੈਠਾ ਬਾਰਾਂ ਵੱਜ ਕੇ ਸੱਤ ਮਿੰਟ ਤੇ ਦੋਨੇ ਜਣੇ, ਤੇ ਆਹ ਬੈਠੇ ਬਾਰਾਂ ਵਜੇ ਸਾਰੇ ਹੀ। ਤੇ ਬਾਕੀ ਤਾਂ ਤੁਹਾਨੂੰ ਦੱਸਿਆ ਹੀ ਹੈ ਨਾ ਕਿੰਨੇ ਵਜੇ ਬਹਿ ਗਏ। ਚਾਰ ਕਬੂਤਰ ਉੱਡਦੇ ਆ ਤੇ ਵੀ ਲੱਗੀ ਆ। ਤੇ ਇੱਕ ਤਾਂ ਆਹ ਉੱਡਦੀ ਝਾਲਰਾਂ ਵਾਲੀ ਆਪਣੀ ਝਾਲਰਾਂ ਵਾਲੀ, ਤੇ ਤਿੰਨ ਤਿੰਨ ਇੱਕ ਬੱਚਾ ਉੱਡਦਾ ਆ, ਤਿੰਨ ਆ ਉੱਡਦੇ। ਚਾਰੇ ਕਬੂਤਰ ਬਹੁਤ ਸੋਹਣੇ ਉੱਡਦੇ ਪਏ ਆ ਇਹ। ਬਾਈ ਇਹਨਾਂ ਨੂੰ ਪਾਣੀ ਤੇ ਕਰ ਲੈਣਾ ਹੁਣ ਇੱਕ ਦੋ ਦਿਨ ਦੇ ਵਿੱਚ ਵੀ ਨਾ, ਅਗਲੀ ਡਾਰ ਪਾਣੀ ਤੇ ਹੋਣਗੇ। ਬਾਜੀਆਂ ਦੇਖ ਲਈਏ ਅੱਗੇ ਕਿੱਥੇ ਆ, ਫਿਰ ਪਾਣੀ ਤੇ ਕਰਕੇ ਉਸ ਹਿਸਾਬ ਨਾਲ ਛੱਡ ਦਈਏ। ਚਾਰੇ ਹੀ ਤਿਆਰ ਆ, ਆ ਪੱਠਾ ਵੀ ਤੇ ਆ ਦੋਨੇ ਕਬੂਤਰੀਆਂ ਤੇ ਇੱਕ ਆਹ ਵੀ। ਬਾਰਾਂ ਪੰਦਰਾਂ ਦੇ ਬਾਬੇ ਆਪਣੀਆਂ ਚੀਨੀ ਤੇ ਪੂਛ ਵਾਲੀਆਂ ਸਾਰੇ ਹੀ ਮਤਲਬ ਤਕਰੀਬਨ ਹੈਗੇ। ਇੱਕ ਬੱਚਾ ਉੱਡਦਾ ਆਪਣਾ, ਉਹੀ ਜਿਹੜਾ ਕਿੱਕਰ ਤੇ ਬਹਿ ਗਿਆ ਸੀ ਨਾ ਛੋਟਾ ਚੀਕੜ ਜਿਹਾ ਬੱਚਾ, ਉਹ ਉੱਡਦਾ ਪਿਆ ਇਕੱਲਾ ਹੀ। ਤੇ ਟਾਈਮ ਬਾਰਾਂ ਪੰਦਰਾਂ ਹੋ ਗਏ ਆ। ਤੇ ਇਹਨਾਂ ਨੂੰ ਆ ਖਮੀਰਾ ਖਮੂਰਾ ਜੋ ਵੀ ਦੇਣ ਵਾਲਾ ਦੇ ਦਿੱਤਾ ਹੈ ਸਾਰਿਆਂ ਨੂੰ, ਤੇ ਪਾਣੀ ਇਹਨਾਂ ਨੂੰ ਤਾਂ ਪਿਲਾਤਾ ਸੀ ਮੈਂ, ਤੇ ਆ ਕਬੂਤਰੀਆਂ ਨੂੰ ਵੀ, ਤੇ ਆ ਉੱਪਰ ਵਾਲਿਆਂ ਨੂੰ ਪਾਣੀ ਪਿਲਾਉਣ ਵਾਲਾ ਹੁਣ ਇਹਨਾਂ ਨੂੰ ਪਿਲਾ ਦਿੰਦੇ ਆ, ਤੇ ਇਹਨਾਂ ਨੂੰ ਅਟਕ ਕੇ ਪਿਲਾਵਾਂਗੇ ਹਜੇ ਦੋਨਾਂ ਨੂੰ। ਬਾਬੇ ਨੂੰ ਬੇੜਾ ਹੋ ਗਿਆ ਤੇ ਆਹ ਬੱਚਾ ਵੀ ਬਹਿ ਗਿਆ ਆਪਣਾ ਆਹ ਵਾਲਾ, ਤੇ ਇਹ ਬੈਠਾ ਆ ਸਾਢੇ ਬਾਰਾਂ। ਬਹੁਤ ਸੋਹਣਾ ਉੱਡ ਕੇ ਆਇਆ ਨਾ। ਇਹ ਕਲੀਆਂ ਦਾ ਬੱਚਾ ਆ, ਦੂਜੀ ਤੀਜੀ ਕਲੀ ਦਾ ਹੋਣਾ, ਦੂਜੀ ਕੁ ਦਾ, ਤੇ ਬਹੁਤ ਹੀ ਸੋਹਣਾ ਉੱਡਿਆ ਬੱਚਾ। ਬਸ ਠੀਕ ਆ, ਇੱਦੋਂ ਉੱਤੇ ਆਪਾਂ ਫੇਰਨੇ ਵੀ ਨਹੀਂ, ਕਬੂਤਰ ਬਹੁਤ ਆ। ਬਾਰਾਂ ਸਾਢੇ ਬਾਰਾਂ ਇੱਕ, ਬਾਰਾਂ ਸਾਢੇ ਬਾਰਾਂ ਇੱਕ ਬਹੁਤ ਆ। ਇੰਨੇ ਵਜੇ ਆਉਣਾ ਚਾਹੀਦਾ ਕਬੂਤਰ ਬਾਰਾਂ ਇੱਕ ਵਜੇ ਹਨਾ। ਤੇ ਬਾਹਲੇ ਕਾਹਨੂੰ ਬਚਾਉਣੇ ਆ ਹੁਣ ਇਹਨਾਂ ਨੂੰ, ਪਾਣੀ ਤੇ ਕਰਨਾ। ਕਬੂਤਰ ਤਿਆਰ ਆ ਆਪਣੇ ਹੁਣੇ ਛੱਡਣ ਨੂੰ, ਬਾਜੀਆਂ ਰੈਡੀ ਪਏ ਹੁਣ। ਹੁਣ ਤਾਂ ਬਸ ਬਾਜੀ ਆਵੇ ਤੇ ਭੜਕਾਈਏ ਇਹਨਾਂ ਨੂੰ ਮਿੰਟੋ ਮਿੰਟੀ। ਲੋ ਜੀ ਬਾਬਿਓ, ਕਬੂਤਰ ਕਬੂਤਰਾਂ ਨੂੰ ਪਾਣੀ ਪੂਣੀ ਸਾਰਿਆਂ ਨੂੰ ਪਿਲਾਤਾ ਆ, ਤੇ ਆਹ ਰਹਿੰਦੇ ਆ ਇੱਕ ਦੋ, ਇਹਨਾਂ ਨੂੰ ਵੀ ਪਿਲਾ ਦਿੰਨੇ ਆ। ਬਾਕੀ ਸਾਰਿਆਂ ਨੂੰ ਪਾਣੀ ਪੂਣੀ ਪਿਲਾਤਾ, ਹੁਣ ਕਬੂਤਰਾਂ ਰੈਡੀ ਆ, ਤੇ ਘੰਟੇ ਕੁ ਤੱਕ ਬਦਾਮ ਪਾ ਦਾਂਗੇ ਇਹਨਾਂ ਨੂੰ ਹਨਾ। ਲੈ ਇਹਨਾਂ ਨੂੰ ਵੀ ਪਾਣੀ ਪਿਲਾ ਹੀ ਦਈਏ ਹੁਣ। ਚਲੋ ਪੀ ਲਓ ਪੀ ਲਓ। ਨਾ ਓਏ ਇੰਨਾ ਪਾਣੀ, ਮੰਮਾ ਇੰਨਾ ਪਾਣੀ ਪੀ ਕੇ ਜਾਣਾ ਕਿੱਥੇ ਤੂੰ? ਪੀ ਲਓ ਤੁਸੀਂ ਵੀ, ਕੀ ਗੱਲ? ਤੂੰ ਦਾ ਪਿਲਾ ਹੀ ਦਿੱਤਾ ਇਹਨਾਂ ਨੂੰ ਪਹਿਲਾਂ। ਪੀ ਲਓ ਪੀ ਲਓ, ਉਹ ਪੀ ਲਓ ਭਰਾਵਾ, ਮੂੰਹ ਮਾ ਸੁੱਕੇ ਤੁਹਾਡੇ, ਪਿਲਾਇਆ ਤਾਂ ਹੈ ਨਹੀਂ ਤੁਹਾਨੂੰ ਮੈਂ। ਪਾਣੀ ਪੀਂਦੀ ਨਹੀਂ। ਚਲੋ ਪੀ ਲਓ ਪਾਣੀ, ਪੀ ਲੈਣਗੀਆਂ ਕੋਈ ਨਹੀਂ। ਤੇ ਇਹ ਵੀ ਹੋਣੀ ਬੈਠੀਆਂ ਬਾਰਾਂ ਕੁ ਵਜੇ ਹਨਾ, ਤੇ ਆ ਬੱਚਾ ਬੈਠਾ ਸੀਗਾ ਸਾਢੇ ਕੁ ਬਾਰਾਂ, ਹੁਣ ਇੱਕ ਵਜ ਚੱਲਾ ਆ। ਤੇ ਮੈਨੂੰ ਘੱਟੋ ਘੱਟ ਬੱਚੇ ਨੂੰ ਅੱਧੇ ਘੰਟੇ ਬਾਅਦ ਹੀ ਪਾਣੀ ਪਿਲਾਇਆ।
ਪਹਿਲਾਂ ਚੁਸਕੀਆਂ ਲਵਾਤੀਆਂ ਉਹਨਾਂ ਨੂੰ ਇੱਕ ਵਾਰੀ, ਮਾੜੀਆਂ ਮਾੜੀਆਂ ਚੁਸਕੀਆਂ ਲਵਾਤੀਆਂ ਸੀ, ਉਹ ਤਾਂ ਹੀ ਨਹੀਂ ਪੀਣ ਡਈਆਂ। ਹੁਣ ਚੁਸਕੀ ਜਿਹੀ ਲਾਈ ਉਦੋਂ, ਉਹਦੇ ਕਰਕੇ ਨਹੀਂ ਪੀਣ ਡਈਆਂ। ਚੱਲ ਛੱਡ ਬਈ, ਬਹੁਤ ਪੀ ਲਿਆ। ਤੇ ਇਹਨਾਂ ਨੂੰ ਵੀ ਪਿਲਾਤਾ ਬਾਬੇ ਪਾਣੀ ਇੱਕ ਵਾਰੀ, ਲੈ ਇਹਨਾਂ ਮੂਹਰੇ ਰੱਖ ਹੀ ਦਿੰਨੇ ਯਾਰ, ਹਨਾ। ਆ ਕੁੱਜਾ ਭਰਿਆ ਸੀ ਪਾਣੀ ਦਾ, ਪੀ ਗਏ ਸਾਰੇ। ਪੀ ਲੋ ਓਏ। ਇੱਕ ਵਾਰੀ ਪਿਲਾਤਾ ਇਹਨਾਂ ਨੂੰ ਪਹਿਲਾਂ, ਹੁਣ ਨਹੀਂ ਪੀਂਦੇ। ਨਹੀਂ ਪੀਣਾ, ਚੱਲ ਨਾ ਪੀਓ ਭਰਾਵਾ। ਉਹਨਾਂ ਨੂੰ ਪਿਲਾਉਂਦੇ ਆ ਦੂਜਿਆਂ ਨੂੰ, ਹਨਾ। ਇਹਨਾਂ ਨੂੰ ਵੀ ਇੱਕ ਵਾਰੀ ਰੱਖ ਕੇ ਦੇ ਦੇ। ਖੁਰਕਣ ਡੇ ਬਹੁਤ ਸੋਹਣਾ, ਹਨਾ। ਕਬੂਤਰ ਅੱਗੇ ਗੁੱਛਾਂ ਮਾਰ ਕੇ ਬਹਿ ਜਾਂਦੇ ਸੀ, ਅੱਜ ਤਾਂ ਹੁਣ ਬੈਠੇ ਵੀ ਬਾਰਾਂ ਬਾਰਾਂ ਸਾਢੇ ਬਾਰਾਂ ਆ, ਤਾਂ ਕਬੂਤਰ ਸਹੀ ਆ ਹੁਣ। ਹੁਣ ਤਾਂ ਬਸ ਆਪਾਂ ਹੀ ਲੇਟ ਆ, ਹੁਣ ਬਾਜ਼ੀਆਂ ਛੱਡ ਲਈਏ, ਕਿਉਂਕਿ ਟਾਈਮ ਦਾ ਪਤਾ ਨਹੀਂ ਹੁੰਦਾ ਹੁਣ। ਹੁਣ ਮੇਲਾ ਮਗਿਆ, ਹੁਣ ਕਰ ਲਈਏ ਜੋ ਕਰਨਾ। ਚਲੋ ਚਲੋ, ਜ਼ਿਆਦਾ ਨਹੀਂ, ਦੋ ਚਾਰ ਤਾਂ ਲਈਏ ਕੁੱਟ ਕੇ, ਪੰਜ ਸੱਤ ਬਾਜ਼ੀਆਂ ਤੇ ਛੱਡਾਂਗੇ ਹੋਰ ਹਜੇ, ਹਨਾ। ਜੇ ਹੁੰਦੀਆਂ ਰਹੀਆਂ ਤਾਂ ਫਿਰ ਬਾਜ਼ੀਆਂ ਹੀ ਛੱਡਾਂਗੇ। ਕਬੂਤਰ ਸੈੱਟ ਆ ਹੁਣ, ਕਬੂਤਰ ਰੈਡੀ ਆ, ਬਸ ਪਾਣੀ ਤੇ ਕਰਨੇ ਕਬੂਤਰ ਹੁਣ। ਕੌੜਾ ਲੱਗਦਾ ਪਾਣੀ ਹੋਏ ਗਲੂਕੋਸ਼ ਵਾਲਾ। ਬਾਈ ਦਾ ਹੁਣੇ ਹੁਣੇ ਕਮੈਂਟ ਆਇਆ, ਹਜੇ ਥੋੜਾ ਚਿਰ ਹੀ ਹੋਇਆ ਇਹਨੂੰ, ਤੇ ਬਾਈ ਪੁੱਛਦਾ ਸੀਗਾ ਵੀ ਕਬੂਤਰਾਂ ਨੂੰ ਮਲੱਪਾਂ ਦੀ ਗੋਲੀ ਲਾ ਕੇ ਕਿੰਨੇ ਦਿਨ ਨਹੀਂ ਲਾਉਣਾ। ਬਾਈ ਜੇ ਤਾਂ ਹੈਗੀ ਬਾਹਰ ਵਾਲੀ ਗੋਲੀ, ਠੀਕ ਆ, ਤੇ ਆਹ ਵਾਲੀ ਗੋਲੀ ਹੈ ਨਾ, ਪਿਛਲੇ ਵਾਰ ਸਾਰੇ ਪੁੱਛਦੇ ਗੋਲੀ ਦਾ ਨਾਂ ਦੱਸ ਦਿਓ ਨਾ, ਆਹ ਗੋਲੀ ਆ ਤੇ ਮੈਡੀਵਮ। ਤੇ ਇਹ ਜਿਹਨੇ ਤਾਂ ਇਹ ਲਾਉਣੀ ਹੈ ਤੇ ਵੀਰੇ ਅੱਜ ਲਾਓ ਤੇ ਕੱਲ੍ਹ ਨੂੰ ਉਡਾ ਲਓ, ਕੋਈ ਨੁਕਸਾਨ ਨਹੀਂ, ਹੈ ਨਾ। ਤੇ ਜਿਹਨੇ ਕੋਈ ਹੋਰ ਲਾਉਣੀ ਆ ਆਪਣੀ ਇੱਧਰਲੀ ਲੋਕਲ ਦਵਾਈ, ਜਿੱਦਾਂ ਕੋਈ ਡਾਕਟਰ ਲਾਈ ਜਾਂਦਾ, ਕੋਈ ਕੁਛ ਲਾਈ ਜਾਂਦਾ, ਕੋਈ ਕੁਛ, ਹੈ ਨਾ, ਜਿੱਦਾਂ ਵੀ ਹੱਥ ਟਿਕਿਆ, ਉਹ ਬਾਈ ਦੋ ਦਿਨ ਰੋਕ ਲਿਆ ਕਰੋ ਉਹਨਾਂ ਨੂੰ, ਦੋ ਤਿੰਨ ਦਿਨ ਨਾ ਕੱਢਿਆ ਕਰੋ, ਦੋ ਘੱਟ ਤੋਂ ਵੱਧ ਦੋ ਤਿੰਨ ਦਿਨ ਰੋਕ ਲਓ, ਹੈ ਨਾ। ਇਹ ਇਹਦਾ ਕੋਈ ਨੁਕਸਾਨ ਨਹੀਂ, ਇਹਦਾ ਅੱਜ ਲਾਓ ਸਵੇਰੇ ਉਡਾਓ, ਕੋਈ ਚੱਕਰ ਨਹੀਂ। ਕਬੂਤਰ ਘੱਟੋ ਘੱਟ ਜਿਹੜਾ ਕਬੂਤਰ ਘੰਟਾ ਉੱਡਦਾ, ਇਹਨੂੰ ਲੱਗੀ ਹੋਊ ਤਿੰਨ ਘੰਟੇ ਚਾਰ ਘੰਟੇ ਦਾ ਟਾਈਮ ਕਰਕੇ ਆਊ ਕਬੂਤਰ। ਬਾਹਲੀ ਵਧੀਆ ਚੀਜ਼ ਆ। ਮੈਂ ਤਾਂ ਨਿਕੰਮੀ ਕਹਿੰਦਾ ਸੀ, ਕਿਉਂਕਿ ਲਾਉਣ ਦਾ ਤਰੀਕਾ ਬਾਈ ਹਰ ਇੱਕ ਦਾ ਆਪਦਾ ਆਪਦਾ, ਹੈ ਨਾ। ਮੈਂ ਪਹਿਲਾਂ ਵੀਹ ਕੁ ਐਮ ਐਲ ਪਾਣੀ ਨਾਲ ਲਾਉਂਦਾ ਸੀ, ਇਹਨੇ ਕੱਖ ਰਿਜ਼ਲਟ ਨਹੀਂ ਦਿੱਤਾ। ਇਹਨੂੰ ਮੈਂ ਉਦੋਂ ਲਾਇਆ ਚਾਲੀ ਐਮ ਐਲ ਪਾਣੀ ਦੇ ਨਾਲ, ਮੈਂ ਧੋ ਛੱਡੇ ਕਬੂਤਰ, ਇਹਨੇ ਅੰਦਰੋਂ ਐਂ ਸਵਾਦ ਲਿਆਤਾ। ਕਿਉਂਕਿ ਗੱਲ ਉਹੀ ਆ ਨਾ, ਚੀਜ਼ਾਂ ਸੇਮ ਆ, ਲਾਉਣ ਦਾ ਤਰੀਕਾ ਆ, ਜਦੋਂ ਸੂਤ ਆ ਗਿਆ ਆ ਗਿਆ। ਹੁਣ ਆਹ ਲਾਈ ਆ ਤਾਂ ਇਹਨੇ ਤਾਂ ਰਿਜ਼ਲਟ ਹੀ ਬਹੁਤ ਘੈਂਟ ਦਿੱਤਾ, ਹਨਾ। ਇਹਦੇ ਨਾਲ ਦੀ ਗੋਲੀ ਹੈ ਨਹੀਂ ਹੁਣ ਸਾਡੀ ਨਿਗਾਹ 'ਚ। ਅਸੀਂ ਪਹਿਲਾਂ ਮੋੜੀ ਬੰਮ ਦੂਜੀ ਮੰਗਵਾਉਂਦਾ ਹੁੰਦਾ ਸੀ ਮੈਂ, ਕੀ ਉਹਨੂੰ ਯਾਰ, ਉਹ ਪਲੱਸ ਆਉਂਦੀ ਸੀਗੀ, ਤੇ ਜਿੱਦਾਂ ਇਹ ਹੈਗੀ ਆ ਉਹ ਪਲੱਸ ਆਉਂਦੀ ਸੀ, ਹਨਾ, ਉਹ ਨੀਲੀ ਜਿਹੀ ਗੋਲੀ ਹੁੰਦੀ, ਉਹ ਵਧੀਆ ਸੀਗੀ। ਹਾਂ ਵੀ ਪੀ ਲਓ ਪਾਣੀ ਪੂਣੀ, ਪੀਣਾ ਕਿਸੇ ਨੇ ਤਾਂ। ਸਿਰਫ ਆਹ ਕਬੂਤਰ ਡਾਊਨ ਆ ਆਪਣਾ, ਇਹ ਥੋੜ੍ਹਾ ਜਿਹਾ ਜ਼ੋਰ ਮੰਨ ਕੇ ਬਹਿੰਦਾ ਇਕੱਲੇ ਸਾਰਿਆਂ ਚੋਂ, ਬਾਕੀ ਕਬੂਤਰ ਸਹੀ ਆ।
ਤੇ ਹੁਣ ਬਾਬੇ ਉਹਨਾਂ ਨੂੰ ਦਹੀਂ ਦੇਣਾ ਸਾਰਿਆਂ ਨੂੰ, ਪਾਣੀ ਖਿੱਚ ਲੈਣਾ, ਦਹੀਂ ਦੇਣਾ ਇਹਨਾਂ ਨੂੰ ਪੰਜ ਪੰਜ ਦਸ ਦਸ ਐਮ ਐਲ। ਤੇ ਉਸ ਤੋਂ ਬਾਅਦ ਇਹਨਾਂ ਦੀ ਕਾਰਵਾਈ ਕਰਨੀ, ਬਦਾਮ ਬਦੂਮ ਫੇਰ ਪਾਉਣੇ ਜਦੋਂ ਦਹੀਂ ਦੂਹੀਂ ਖਿੱਚ ਜਾਣਗੇ ਚੰਗੀ ਤਰ੍ਹਾਂ। ਦਹੀਂ ਖਿਚਾ ਕੇ ਕਰੀ ਪਲਟੀ ਮਰਾਵਾਂਗਾ ਹਲਕੀ ਹਲਕੀ ਜੀ, ਫਿਰ ਉਸ ਤੋਂ ਬਾਅਦ ਬਦਾਮ ਪਾਉਣੇ ਆ, ਉੱਦਾਂ ਨਹੀਂ। ਲਓ ਬਾਬੇ ਇਹਨਾਂ ਨੇ ਜਿਹੜੀ ਗੋਲੀ ਲਾਈ ਸੀ ਆਪਾਂ ਮਲੱਪਾਂ ਦੀ ਹੈ ਨਾ, ਇਹਨਾਂ 'ਚ ਕੱਖ ਨਹੀਂ ਨਿਕਲੇ। ਹਾਈਟੈਕ ਵਾਲੇ ਨੂੰ ਵੀ ਕੱਖ ਨਹੀਂ ਨਿਕਲੇ ਤੇ ਗੋਲੀ ਵਾਲੇ ਨੂੰ ਵੀ ਕੱਖ ਨਹੀਂ ਨਿਕਲੇ ਹਨਾ। ਤੇ ਦੇਖਦੇ ਹਾਂ ਕਬੂਤਰ ਆਹ ਨੀਲਾ ਜਿਹਾ ਵੀ ਪਿਆ, ਕੱਲ੍ਹ ਜ਼ੋਰ ਬਹੁਤ ਮਾਰਿਆ ਕਬੂਤਰ ਨੇ, ਹੁਣ ਦੇਖਦੇ ਹਾਂ ਕਿੱਦਾਂ ਸੈੱਟ ਹੋ ਗਿਆ ਇਹਦੇ ਨਾਲ। ਤੇ ਆਹ ਤਾਂ ਆਪਣਾ ਰੋਕਿਆ ਨਾ ਕਬੂਤਰ, ਬਹੁਤ ਉੱਡ ਕੇ ਬੰਦ ਹੋਇਆ, ਸੱਤ ਸੱਤ ਅੱਠ ਅੱਠ ਵਜੇ ਤੱਕ ਵੀ ਉੜਿਆ ਕਬੂਤਰ, ਛੇ ਵਜੇ ਦਾ ਕੱਢਿਆ ਹੋਇਆ, ਛੇ ਸੱਤ ਵਜੇ ਦਾ, ਤੇ ਬੜਾ ਸੋਹਣਾ ਉੱਡਿਆ ਕਬੂਤਰ ਪਹਿਲਾਂ। ਇਹ ਇਹ ਬਿਮਾਰ ਹੋਣ ਤੋਂ ਬਾਅਦ ਹੁਣ ਬਸ ਕੰਮ ਖਰਾਬ ਹੋਇਆ ਇਹਦਾ। ਕੋਈ ਨਹੀਂ, ਸੈੱਟ ਹੋਣ ਤੇ ਇਹਨੂੰ ਵੀ ਕੱਢਾਂਗੇ ਕਬੂਤਰ ਨੂੰ ਹੁਣ। ਲੋ ਜੀ ਬਾਬਿਓ, ਦਹੀਂ ਲੈ ਕੇ ਆਇਆ ਇਹਨੂੰ। ਜਿਹੜੇ ਕਬੂਤਰ ਉੱਡ ਕੇ ਆਪਣੇ ਕਾਲੇ ਹੋ ਹੋ ਕੇ ਆਉਂਦੇ ਨਾ ਥੱਲਿਓਂ ਦੋ ਚਾਰ, ਤੇ ਉਹਦਾ ਮੈਂ ਸਾਰਿਆਂ ਨੂੰ ਦੇ ਦੇਣ ਲੱਗਾ, ਜਾਂ ਮੱਖਣ ਵੀ ਤੁਸੀਂ ਦੇ ਸਕਦੇ ਆ ਤੇ ਇਹ ਵੀ ਦੇ ਸਕਦੇ ਆ ਹਨਾ। ਦਹੀਂ ਇਹ ਲੱਗਾ ਦੇਣਾ ਹੁਣ ਦਹੀਂ, ਤੇ ਅੱਜ ਇਹ 'ਚ ਖਮੀਰਾ ਪਾ ਕੇ ਦੇਖਦਾ ਫੁੱਟਦਾ ਤਾਂ ਨਹੀਂ ਦਹੀਂ। ਜੇ ਖਮੀਰਾ ਪਾ ਕੇ ਫੁੱਟਿਆ ਫੇਰ ਤਾਂ ਨਹੀਂ, ਮਾੜਾ ਜਿਹਾ ਪਾ ਕੇ ਦੇਖਦੇ ਆ ਪਹਿਲਾਂ ਥੋੜ੍ਹੇ ਜਿਹੇ ਦਹੀਂ 'ਚ। ਜਦੋਂ ਉਹ ਕੰਮ ਕਰੂਗਾ, ਬਹੁਤ ਵਧੀਆ ਕੰਮ ਕਰੂਗਾ, ਐਕਸਪੈਰੀਮੈਂਟ ਹੀ ਆ, ਚੱਲ ਗਿਆ ਚੱਲ ਗਿਆ ਨਾ ਸੀ। ਬਾਕੀ ਉਹ ਉਹ ਵੀ ਦਿਲ ਦਿਮਾਗ ਦੀ ਜਾਂ ਹੁੰਦਾ ਨਾ ਤਾਕਤ ਤੋਂ, ਤੇ ਦਹੀਂ ਤਾਂ ਬਾਹਲੀ ਚੀਜ਼ ਘੈਂਟ ਚੀਜ਼ ਆ ਨਾ, ਇਹ ਵੀ ਦਿੰਦੇ ਆ। ਦਹੀਂ ਇਕੱਲਾ ਤਾਂ ਦੇਵਾਂਗੇ ਹੀ ਦੇਵਾਂਗੇ, ਉਹ ਉੱਦਾਂ ਇੱਕ ਅੱਧੇ ਤੇ ਐਕਸਪੈਰੀਮੈਂਟ ਕਰਕੇ ਦੇਖ ਲਈਦਾ ਹੁੰਦਾ ਕਿ ਜੇ ਕੰਮ ਸੂਤ ਆ ਗਿਆ ਤਾਂ ਆ ਵੀ ਸਕਦਾ ਹਨਾ। ਉਹ ਇਕੱਲੇ ਇੱਕ ਕਬੂਤਰ ਤੇ ਕਰਾਂਗੇ ਜਾਂ ਦੋ ਤੇ, ਜਿਹੜੇ ਜ਼ਿਆਦਾ ਕਮਜ਼ੋਰ ਆ ਉਹਨਾਂ ਤੇ ਕਰਾਂਗੇ ਉਹ ਵਾਲਾ, ਬਾਕੀਆਂ ਨੂੰ ਇਕੱਲਾ ਦਹੀਂ ਦੇਵਾਂਗੇ। ਪੂਰਾ ਠਰਾ ਕਬੂਤਰਾਂ 'ਚ ਆ ਗਿਆ ਹਨਾ, ਦੋ ਦੋ ਨੂੰ ਪਾਉਂਦੇ ਆ। ਤੇ ਜਿਹੜਾ ਆਵਾ ਹੁਣ ਐਵੇਂ ਪਾਗਲਾਂ ਵਾਂਗੂ ਪੈਂਦੇ ਸੀ, ਉਹ ਚੀਜ਼ ਇਹਨਾਂ 'ਚੋਂ ਗਈ ਹੁਣ। ਐ ਤਸੱਲੀ ਨਾਲ ਬਦਾਮ ਖਾਂਦੇ ਆ ਹੁਣ, ਕੋਈ ਇੱਦਾਂ ਦੀ ਕਾਹਲੀ ਵਾਲਾ ਕੰਮ ਹੈ ਨਹੀਂ ਇਹਨਾਂ ਦਾ। ਤੇ ਲਓ ਬਾਬਿਓ, ਉਹ ਦੇਖਿਓ ਬਾਹਰ ਨਾ ਜੀ ਪਤੰਦਰ ਨਹੀਂ ਹੈ। ਦੋ ਦੋ ਨੂੰ ਪਾਉਂਦੇ ਅੱਜ। ਤੇ ਟਰੇਆਂ ਟਰੂਆਂ ਲਿਆਂਦੀਆਂ ਮੈਂ ਧੋ ਕੇ, ਕੱਟਦੇ ਆ, ਛਿੱਲਦੇ ਆ, ਸਫਾਈ ਕਰਨ ਵਾਲੀ ਹੋਈ ਪਈ ਸਾਰੀ, ਗੰਦ ਬਹੁਤ ਪਿਆ। ਬਦਾਮ ਬਦੂਮ ਛਿੱਲ ਕੇ ਹਟਿਆ, ਹੁਣ ਝਾੜੂ ਮਾਰਦਾ ਇਹਨੂੰ, ਕਰੀ ਨਿਬੇੜ ਲਈਏ ਹਨਾ। ਥੱਕ ਹੋ ਜਾਂਦਾ ਬਾਬਿਓ, ਕੀ ਕਰੀਏ, ਸਵੇਰ ਦੇ ਲੱਗੇ ਵੇਲਾ ਕਬੂਤਰ ਕਬਾਤਰ ਲਾਉਣ, ਕੱਲਾ ਹੀ ਆ ਸ਼ੀਲਾ ਗਿਆ ਕਿਤੇ ਕੰਮ, ਤੇ ਹੁਣ ਆਹ ਸਾਰਾ ਹੀ ਮੈਨੂੰ ਸਾਫ਼ ਕਰਨਾ ਪੈਣਾ ਇੱਕ ਵਾਰੀ ਚੰਗੀ ਤਰ੍ਹਾਂ ਕਰਕੇ। ਇੱਥੇ ਪੋਚਾ ਵੀ ਲਾਉਂਦੇ ਆ ਹਨਾ, ਸਫਾਈ ਕਰਾਂਗੇ, ਮੱਖੀਆਂ ਮੁੱਖੀਆਂ ਨਹੀਂ ਆਉਂਦੀਆਂ ਫਿਰ। ਤੇ ਕਰਦੇ ਆ ਪਹਿਲਾਂ ਇਹਨਾਂ ਨੂੰ ਬਦਾਮ ਪਾ ਲਈਏ ਸਾਰਿਆਂ ਨੂੰ, ਲੇਟ ਬਹੁਤ ਹੋ ਗਏ, ਦੋ ਵੱਜ ਗਏ ਆ। ਤੇ ਕਿਉਂਕਿ ਦਹੀਂ ਦਿੱਤਾ ਸੀਗਾ, ਦਹੀਂ ਹੁਣ ਖਿੱਚਿਆ ਇਹਨਾਂ ਨੇ, ਹਜੇ ਵੀ ਥੋੜ੍ਹਾ ਥੋੜ੍ਹਾ ਹੈਗਾ। ਤੇ ਜਤੀਆਂ ਖਾਂਦੀਆਂ ਇਹ ਕੱਟਣੇ ਆ, ਮੈਂ ਇਕੱਲੇ ਇਕੱਲੇ ਕਬੂਤਰ ਤੇ ਕੱਟਦਾ ਪਿਆ, ਦੋ ਦੋ ਦੇ ਕੱਟ ਕੇ ਤੇ ਪਾਉਂਦੇ ਆ ਹਨਾ। ਬਾਬਿਓ ਕਬੂਤਰਾਂ ਨੂੰ ਬਦਾਮ ਪਾਤੇ ਆ, ਆ ਜਿਹੜੀਆਂ ਕਬੂਤਰੀਆਂ ਨੂੰ ਪਾਏ ਹਜੇ, ਹੁਣ ਕਬੂਤਰਾਂ ਦੀ ਵਾਰੀ ਆ। ਟਾਈਮ ਸਾਢੇ ਤਿੰਨ ਹੋ ਗਏ, ਕੱਟਣ ਦੇ ਕੰਮ ਟਾਈਮ ਬੜਾ ਲੱਗ ਜਾਂਦਾ ਯਾਰ ਇਕੱਲੇ ਬੰਦੇ ਨੂੰ, ਛਿੱਲਣੇ ਕੱਟਣੇ। ਤੇ ਛਿੱਲ ਅੱਜ ਚੱਲ ਵਿਹਲੇ ਲਏ ਸੀ, ਕੱਟਣ ਦਾ ਫਿਰ ਵੀ ਟਾਈਮ ਲੱਗਦਾ ਹੀ ਆ। ਕਬੂਤਰੀਆਂ ਨੂੰ ਪਾਤੇ ਦੋ ਦੋ ਨੂੰ ਕਰਕੇ, ਉਹ ਬੱਚੇ ਨੂੰ ਉੱਧਰ ਇਕੱਲੇ ਨੂੰ ਪਾਤੇ। ਆਹ ਰਹਿ ਗਏ ਆਪਣੇ ਦੋ ਦੋ ਚਾਰ ਅੱਠ, ਇਹਨਾਂ ਨੂੰ ਮਿੰਟੋ ਮਿੰਟੀ ਪਾ ਲੈਣੇ ਆਪਾਂ, ਕੋਈ ਗੱਲ ਨਹੀਂ। ਬਾਬੇ ਪਾਣੀ ਪੂਣੀ ਪਾਈਏ ਕਬੂਤਰਾਂ ਨੂੰ, ਦਾਣਾ ਪਾਣੀ ਹੋ ਗਿਆ। ਤੇ ਆ ਵੱਡੇ ਰਹਿ ਗਏ ਦਾਣਾ ਦੂਣਾ ਪਾਉਣ ਤਾਂ ਚਾਰ ਵੱਜ ਗਏ, ਬਹੁਤ ਲੇਟ ਹੋ ਗਿਆ ਅੱਜ ਕੰਮ ਯਾਰ।
ਕਿਉਂਕਿ ਆਪਾਂ ਕਿਹੜਾ ਉੱਦਾਂ ਕੱਲ੍ਹ ਨੂੰ ਉਡਾਉਣੇ ਨਹੀਂ ਹੈਗੇ, ਇਹਨਾਂ ਦਾ ਨਾਗਾ ਹੀ ਪਾਉਣਾ ਕੱਲ੍ਹ ਨੂੰ। ਤੇ ਇਹਨਾਂ ਨੂੰ ਵੀ ਦਾਣੇ ਦੂਣੇ ਪਾਈਏ। ਆਹ ਹੁੱਡਾ ਵੀ ਕੱਲ੍ਹ ਨੂੰ ਸਾਫ਼ ਕਰਨ ਵਾਲਾ ਹੋਇਆ ਵੀ ਕਰਦੇ, ਕਿੰਨੇ ਦਿਨ ਹੋ ਗਏ ਆ। ਉਹ ਵੀ ਪਤੰਦਰ ਬੀਜੀ ਆ ਨਾ, ਤੇ ਦੋ ਤਿੰਨ ਉੱਧਰ ਲੈ ਗਿਆ, ਉੱਧਰ ਵੀ ਡਾਉਂਦਾ ਡੂੰਦਾ, ਤੇ ਅੱਜ ਕੰਮ ਵੀ ਸੀ ਉਹਨੂੰ। ਤੇ ਉਹ ਵੀ ਜੇ ਚਲੋ ਠੀਕ ਚੰਗੇ ਸਹੀ ਵੀ ਆ, ਦੋ ਪਾਸੇ ਵੈਸੇ ਹੋਣੇ ਚਾਹੀਦੇ, ਅੱਗੇ ਤੋਂ ਦੋ ਪਾਸੇ ਬੱਚੇ ਅੜਾਵੇ ਵਾਲੇ ਕਰਿਆ ਕਰਾਂਗੇ, ਦੋ ਚਾਰ ਉੱਧਰੋਂ ਉਡਾ ਲਏ, ਦੋ ਚਾਰ ਇੱਧਰੋਂ, ਹਨਾ। ਜੇ ਇੱਕ ਪਾਸੇ ਬਿਮਾਰ ਹੁੰਦੇ, ਇੱਕ ਪਾਸੇ ਤਾਂ ਸਹੀ ਰਹਿਣ, ਏਦਾਂ ਹੀ ਕਰਿਆ ਕਰਾਂਗੇ ਅੱਗੇ ਤੋਂ। ਪਰ ਜਾ ਟੂਟੀਏ ਪਾਣੀ ਨਹੀਂ ਕੱਢਦੀ। ਝਾੜੂ ਝੂੜੂ ਲਾ ਦਿੱਤਾ, ਸਾਰਾ ਸਫਾਈ ਕਰਤੀ ਆ, ਪੋਚਾ ਹੁਣ ਸਵੇਰੇ ਲਾਵਾਂਗੇ। ਤੇ ਅੱਜ ਥੱਕ ਹੋ ਗਿਆ ਯਾਰ। ਆ ਵੀ ਸਾਰਿਆਂ ਨੂੰ ਪਾਣੀ ਧਾਣੀ ਜੋ ਵੀ ਇੱਥੇ ਕਬੂਤਰੀਆਂ ਇੱਥੇ ਪਾਈਆਂ ਇਹ ਅੱਜ, ਤੇ ਇਹਨਾਂ ਨੂੰ ਇੱਥੇ ਹੀ ਰੱਖਾਂਗੇ। ਉੱਥੇ ਮਿੱਟੀ ਮੁੱਟੀ ਨੂੰ ਮੂੰਹ ਮਾਰਦੀਆਂ ਮਾੜਾ ਮੋਟਾ ਕਿਤੇ ਕਿਤੇ, ਹਨਾ। ਰੋੜਿਆ ਰਹਿਣ ਦਾ, ਸਾਰੀ ਸਫਾਈ ਕੀਤੀ, ਜੋ ਇੱਥੇ ਗੰਦ ਗੁੰਦ ਸੀ ਸਾਰਾ ਚੱਕਿਆ, ਹਨਾ। ਤੇ ਇਹਨਾਂ ਨੂੰ ਹੁਣ ਕਣਕ ਪਾਈ ਆ ਥੋੜ੍ਹੀ ਜਿਹੀ, ਇਹਦਾ ਮੈਂ ਚੇਤਾ ਭੁੱਲ ਗਿਆ, ਬਦਾਮ ਪਾ ਦਿੱਤੇ ਇਹਨਾਂ ਨੂੰ ਤੇ ਕਣਕ ਪਾਈ ਨਹੀਂ ਸੀ, ਤੇ ਇਹਨਾਂ ਨੂੰ ਪਾਈ ਹੁਣ। ਤੇ ਆਹ ਵੀ ਖੁੱਡਾ ਕੱਲ੍ਹ ਨੂੰ ਸਾਫ਼ ਕਰਨਾ ਆ, ਤੇ ਘੜੀ ਖੰਡ ਬੰਦਾ ਇੱਥੇ ਕਬੂਤਰ ਛੱਡ ਦਿੰਦਾ ਵਿੱਚ, ਫਿਰ ਫੁਰ ਲੈਂਦੇ ਹਨਾ, ਪਰ ਪੁਰ ਖੋਲ੍ਹ ਲੈਂਦੇ ਆ। ਉਹਦਾ ਤੇ ਕਬੂਤਰ ਬਾਬੇ ਜਿੰਨਾ ਇਹ ਖਾਨੇ 'ਚ ਰਹੂਗਾ ਨਾ, ਕੈਦ ਰਹੂਗਾ ਇੱਦਾਂ, ਉਨਾ ਦੂਜੇ ਦਿਨ ਜ਼ੋਰ ਵੱਧ ਮਾਰੂਗਾ, ਕਿਉਂਕਿ ਪਰ ਪੁਰ ਦੁਖਦੇ ਹੁੰਦੇ, ਖੋਲ੍ਹਦਾ ਕਬੂਤਰ ਐ ਮੱਚਦਾ। ਤੇ ਉਹ ਕਬੂਤਰ ਘਰੇ ਹੀ ਨਿਸਰੀ ਜਾਣਾ ਉਹਨੇ, ਖੁੱਡੇ 'ਚ ਹੀ ਨਿਸਰ ਨੁਸਰ ਕੇ ਆਪ ਦਾ ਥੱਕੀ ਜਾਣਾ, ਕਦੀ ਇੱਧਰ ਤਾੜੇ ਮਾਰੇ ਤੇ ਕਦੀ ਉੱਧਰ, ਹਨਾ। ਤੇ ਇਹਨਾਂ ਦੇ ਵੀ ਟਰੇ ਚੱਕਣੀ ਯਾਰ, ਚੇਤਾ ਭੁੱਲ ਗਿਆ ਮੈਨੂੰ। ਬਦਾਮ ਬਦੂਮ ਇਹਨਾਂ ਨੂੰ ਪਾਤੇ ਸਾਰਿਆਂ ਨੂੰ। ਤੇ ਆਹ ਲਓ ਬਈ। ਹੂੰ ਕੀ ਗੱਲ ਆ ਤੈਨੂੰ? ਤੇ ਇੱਧਰੋਂ ਕਬੂਤਰ ਜਿਹਨਾਂ ਨੂੰ ਲਾਈ ਸੀ ਕੱਲ੍ਹ, ਉਹਨਾਂ ਨੂੰ ਵੇਟ ਵੂਟ ਚੈੱਕ ਕਰਦਾ, ਕਣਕ ਤੇ ਕੀਤੇ ਆ ਉਹ ਕਬੂਤਰ ਆਪਾਂ। ਟੂਸੇ ਵਾਲਾ, ਨੀਲੇ ਦਾ ਪੁੱਤ, ਉਹਨੂੰ ਤਾਂ ਅੱਜ ਲਾਈ, ਨੀਲੇ ਦੇ ਪੁੱਤ ਨੂੰ ਥੋੜ੍ਹੀ ਜਿਹੀ ਤੇਜ਼ ਲੱਗ ਗਈ ਮੇਰੇ ਤੋਂ ਯਾਰ ਹਾਈਟੈਕ, ਤੇ ਥੋੜ੍ਹਾ ਜਿਹਾ ਕਰਦਾ ਹਨਾ, ਹੋ ਜੂਗਾ ਸੈੱਟ ਹੋਰ ਅੱਧੇ ਘੰਟੇ ਘੰਟੇ ਨੂੰ। ਬਹੁਤ ਫਰਕ ਪੈ ਗਿਆ ਅੱਗੇ ਨੂੰ ਤਾਂ, ਜ਼ਿਆਦਾ ਹੋ ਗਿਆ ਯਾਰ, ਮਾੜੀ ਜਿਹੀ ਜ਼ਿਆਦਾ ਲੱਗੀ। ਅੱਗੇ ਇੱਕ ਐਮ ਐਲ ਐਵੇਂ ਬੂੰਦਾਂ ਹੀ ਲਾਈ ਦੀਆਂ, ਜਿੱਦਾਂ ਦਸ ਕੁ ਬੂੰਦਾਂ, ਪੰਜ ਬੂੰਦਾਂ ਇੱਦਾਂ ਲਾਈ ਦੀਆਂ। ਉਹ ਮੈਂ ਅੱਜ ਸਰਿੰਜ ਨਾਲ ਮੈਂ ਕਿਹਾ ਯਾਰ ਭਾਰਾ, ਉਹ ਜਿਹੜੀ ਪੈਪ 'ਚ ਰਹਿ ਗਈ ਨਾ, ਤਾਂ ਮੂਹਰੇ ਪੈਪ ਲੱਗਾ ਸੀ, ਉਹੀ ਜ਼ਿਆਦਾ ਬਣੀ। ਸਰਿੰਜ 'ਚ ਥੋੜ੍ਹੀ ਜਿਹੀ ਆਈ, ਉਹ ਪੈਪ ਵਾਲੀ ਗਿਣੀ ਨਹੀਂ ਵੀ ਪੈਪ 'ਚ ਵੀ ਰਹਿਣੀ ਹੈ ਇਹਨਾਂ ਨੂੰ ਖਿੱਚਣ ਨੂੰ, ਉਹ ਜ਼ਿਆਦਾ ਥੋੜ੍ਹੀ ਜਿਹੀ ਲੱਗੀ। ਉਹ ਹੋਇਆ ਕੁਛ ਨਹੀਂ, ਕਬੂਤਰ ਸਹੀ ਆ, ਬਿਲਕੁਲ ਵਧੀਆ, ਬਿੱਠਾ ਬੁੱਠਾ ਮਾਰਦਾ, ਓਕੇ ਆ। ਤੇ ਥੋੜ੍ਹਾ ਜਿਹਾ ਉੱਦਾਂ ਸੁਸਤ ਜਿਹਾ ਆ, ਪਤਾ ਨਹੀਂ ਉੱਦਾਂ ਹੀ ਨੀਂਦ ਆਉਣ ਡਈ ਫਿਰ ਧੁੱਪੇ ਰੱਖ, ਮੈਂ ਧੁੱਪੇ ਵੀ ਰੱਖਿਆ ਸੀ ਥੋੜ੍ਹਾ ਕੁ ਚਿਰ ਹੁਣ, ਜੋ ਦਵਾਈ ਦਵੂਈ ਖਿੱਚ ਕੇ ਚੰਗੀ ਤਰ੍ਹਾਂ, ਮੈਂ ਕਿਹਾ ਚੱਲ ਇਹਨਾਂ ਨੂੰ ਧੁੱਪ ਵੀ ਲਵਾ ਦਿੰਦਾ ਮਾੜੀ ਜਿਹੀ, ਉਹਦੇ ਕਰਕੇ ਵੀ ਹੋ ਸਕਦਾ ਨਾ। ਦਾਣਾ ਦੂਣਾ ਤਾਂ ਰੱਜ ਕੇ ਖਾਧਾ, ਪੋਟਾ ਭਰ ਲਿਆ ਉਹਨੇ ਪੂਰਾ। ਤੇ ਆ ਵੀ ਸ਼ੇਰ ਆਪਣੇ ਹੁਣ ਠੀਕ ਆ। ਉਹ ਕਬੂਤਰ ਢਿੱਲਾ ਬੜਾ ਆ ਬਾਬੇ, ਉਹਨੂੰ ਕੋਈ ਨਹੀਂ ਕਰਦੇ ਆ ਨਾ, ਗੁੱਛ ਜਿਹੀ ਮਾਰ ਕੇ ਨਹੀਂ ਕਬੂਤਰ ਨੂੰ ਬਹਿਣਾ ਚਾਹੀਦਾ। ਤਾਂ ਖੁਰ ਕਬੂਤਰ ਜਿੱਦਾਂ ਬਾਕੀ ਤਾਂ ਸੁੱਤੇ ਆ ਨਾ, ਉਹ ਚੀਜ਼ ਹੋਰ ਆ। ਜਿੱਦਾਂ ਇੱਦਾਂ ਗੁੱਛ ਮਾਰ ਕੇ ਕਬੂਤਰ ਬਹਿੰਦਾ, ਉਹ ਚੀਜ਼ ਹੋਰ ਆ। ਇੱਦਾਂ ਕਬੂਤਰ ਬਹਿਣ ਲੰਮੇ ਪਏ ਆ, ਇੱਦਾਂ ਕੋਈ ਨੁਕਸਾਨ ਨਹੀਂ। ਉੱਦਾਂ ਜਦੋਂ ਇਕੱਠਾ ਜਿਹਾ ਹੋ ਕੇ ਬਹਿੰਦਾ, ਉਹ ਨੁਕਸਾਨ ਆ।
ਬਾਕੀ ਸਾਰੇ ਸਹੀ ਆ ਕਬੂਤਰ, ਉਹ ਇੱਕੋ ਹੀ ਆ ਬਸ, ਇੰਨਾ ਨਹੀਂ, ਨੋਰਮਲ ਜਿਹਾ ਹੀ। ਰੰਗ ਲਾਤਾ, ਇੱਕ ਇਹਦੇ ਲਾਇਆ, ਇੱਕ ਇਹਦੇ ਲਾਇਆ ਡੱਬੇ ਜਿਹੇ ਦੇ ਦੋ, ਤੀਜਾ ਉਹ ਬੱਚੇ ਦੇ ਲਾਇਆ ਆਪਾਂ ਆਹ ਜਿਹੜੇ ਤੇ ਪੋਟਾ ਪੂਸ ਕੀਤਾ। ਬਾਕੀ ਇਹ ਜਿਹੜੇ ਬਣੇ ਆ ਡੰਡੇ ਜੇ, ਉਹ ਸ਼ੀਲੇ ਨੇ ਬਣਾਏ ਆ, ਮੈਂ ਉਹ ਕਰੂੰਗਾ ਸੈੱਟ ਜੇ ਉਹ ਵੀ ਨਾ, ਉਹ ਤਾਂ ਵੱਡੇ ਕਰਕੇ ਤਾਂ ਡੰਡੇ ਫੱਟੇ ਬਣਾ ਦਾਂਗੇ, ਉਹ ਫਿੱਕੇ ਜਿਹੇ ਆ ਵਾਲੇ ਕਰ ਦਾਂਗੇ ਉਹਦਾ ਵੀ ਜੁਗਾੜ ਹਨਾ। ਆ ਹਣਾ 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 ਯਾਰ ਬੜੀ ਹੋਣ ਲੱਗ ਪਈ ਹੈ, ਆਦਤ ਜੀ ਹੋ ਹੈਗੀ। ਕੂਲਰ ਵੀ ਪਾਣੀ ਪੀ ਜਾਂਦਾ। ਹਾਂ ਵੀ ਖਾ ਲਏ ਦਾਣੇ ਪਾਣੀ, ਚੱਕਾਂ ਤੁਹਾਡੀ ਟ੍ਰੇਨ ਨੂੰ ਚੱਕ ਲਓ, ਜਿਹੜਾ ਇੱਕ ਅੱਧਾ ਹੈਗਾ ਥੱਲੇ ਪਿਆ ਹੋਊਗਾ, ਚੱਕ ਲਓ ਚੱਕ ਲਓ ਚੱਕ ਲਓ, ਬੜਾ ਹਨੇਰਾ ਖੁੱਡੇ 'ਚ। ਤੇ ਲਓ ਬਾਬਿਓ, ਕਰਦੇ ਆ ਸਮਾਪਤੀ ਅੱਜ ਦੀ। ਆ ਕੱਢਿਆ ਗੰਦ ਨੇ ਦਹੀਂ ਨਾਲ। ਦਹੀਂ ਬੜੀ ਘੈਂਟ ਚੀਜ਼ ਆ ਬਾਬਿਓ, ਦਹੀਂ ਦੇ ਦਿਓ ਦਾਣਾ ਪਾਉਣ ਤੋਂ ਪਹਿਲਾਂ ਇੱਕ ਵਾਰੀ, ਐ ਅੰਦਰ ਪੇਟੀ ਸਾਫ਼ ਕਰ ਦਿੰਦਾ ਫੜ ਕੇ ਕਬੂਤਰ ਦੀ। ਉਹ ਹੋ ਗਿਆ ਨੀਲਾ ਸੈੱਟ ਬਾਬੇ, ਜਿਹਨੇ ਜਿਹਨੇ ਕਿਹਾ ਨਾ ਥੋੜ੍ਹੀ ਜਿਹੀ ਲੱਗ ਗਈ ਤੇਜ਼, ਤੇ ਸਹੀ ਬੈਠਾ ਹੁਣ, ਓਕੇ ਆ ਹੁਣ। ਤੇ ਨੀਲੇ ਦਾ ਪੁੱਤ ਗੁੜਕਦਾ ਸੀ ਹੁਣ, ਮੈਂ ਕਿਹਾ ਸ਼ੁਕਰ ਆ ਭਰਾਵਾ, ਉਹ ਜ਼ਿਆਦਾ ਨਹੀਂ ਲੱਗੀ, ਜਾਂ ਤਾਂ ਮੇਰੇ ਹਿਸਾਬ ਨਾਲ ਨਾ ਉੱਦਾਂ ਹੀ ਹਲਕਾ ਫੁਲਕਾ ਜ਼ੋਰ ਜਿਹਾ ਬਣਾ ਗਿਆ, ਅੰਦਰ ਸਾਫ਼ ਹੋ ਗਿਆ ਉਹਦਾ, ਤੇ ਬਾਹਲਾ ਹੀ ਸਾਫ਼ ਹੋ ਗਿਆ ਸੀ। ਪਾਣੀ ਜ਼ਿਆਦਾ ਦਿੱਤਾ ਸੀਗਾ, ਤੀਹ ਚਾਲੀ ਐਮ ਐਲ, ਉਹਦੇ ਨਾਲ ਐਂ ਧੁੱਪ ਗਿਆ ਅੰਦਰੋਂ, ਉਹਦੇ ਕਰਕੇ ਵੀ ਹੋਊਗਾ। ਬਾਬੇ ਜਿਹੜਾ ਨਾ ਇੱਕ ਕਈ ਬਾਈਆਂ ਦੇ ਕਮੈਂਟ ਆਉਂਦੇ ਆ ਕਿ ਕਬੂਤਰ ਨੀਲੇ ਹੋ ਹੋ ਵਹਿੰਦੇ ਆ। ਬਾਈ ਦੋ ਰੀਜ਼ਨ ਹੁੰਦੇ ਆ, ਜਾਂ ਤਾਂ ਕਬੂਤਰ ਬਿਮਾਰ ਹੋਵੇ, ਇੱਕ ਜਿਹੜਾ ਕਬੂਤਰ ਮੱਚ ਕੇ ਆਇਆ ਉਹ ਨੀਲਾ ਹੋ ਕੇ ਬਹਿੰਦਾ ਜਾਂ ਥੱਲੇ ਹੁੰਦਾ ਨਾ, ਤੇ ਉਹਦੀ ਨਿਸ਼ਾਨੀ ਹੁੰਦੀ ਬਾਈ ਕਿ ਕਬੂਤਰ ਵਾਪਸ ਜਾਣ ਲੱਗ ਪਿਆ, ਵੀ ਕਬੂਤਰ ਪਾਣੀ ਮੰਗਦਾ, ਠੀਕ ਆ, ਉਹਨੂੰ ਉਦੋਂ ਪਾਣੀ ਦੇਣਾ ਸ਼ੁਰੂ ਕਰੋ ਬਾਜੀ ਦੇ ਹਿਸਾਬ ਨਾਲ, ਜਾਂ ਦੋ ਬੰਦੀਆਂ ਤੇ ਕੱਢਣਾ ਸ਼ੁਰੂ ਕਰ ਲਓ। ਤੇ ਜੇ ਬਾਜੀ ਤੁਹਾਡੀ ਲਾਗੇ ਹੈ ਨਹੀਂ, ਪਾਣੀ ਲਾ ਨਹੀਂ ਸਕਦੇ, ਉਹਦੀ ਨਿਸ਼ਾਨੀ ਇਹੀ ਹੁੰਦੀ ਆ ਕਿ ਕਬੂਤਰ ਬੈਕ ਹੋਣ ਲੱਗ ਪਿਆ, ਪਾਣੀ ਮੰਗਦਾ। ਜੇ ਕਬੂਤਰ ਬਾਹਲਾ ਮਚਣ ਲੱਗ ਪਿਆ ਨਾ, ਤੇ ਉਹਨੂੰ ਪਾਣੀ ਦੇਣਾ ਸ਼ੁਰੂ ਕਰ ਦਿਓ। ਜੇ ਨਾ ਦਵੋਗੇ ਤਾਂ ਦਿਨਾਂ ਦੇ ਵਿੱਚ ਹੀ ਕਬੂਤਰ ਖਤਮ ਹੋ ਜਾਣਾ। ਥੋੜ੍ਹਾ ਥੋੜ੍ਹਾ ਭਾਵੇਂ ਦੋ ਦੋ ਚਾਰ ਚਾਰ ਐਮ ਐਲ ਪੰਜ ਐਮ ਐਲ ਤੋਂ ਸ਼ੁਰੂ ਕਰ ਲਓ ਤੇ ਦੇਣਾ ਚਾਹੀਦਾ। ਹੁਣ ਆਪਣੇ ਜਿਹੜੇ ਕਬੂਤਰ ਆ ਜਿਹੜੇ ਜ਼ਿਆਦਾ ਉੜ ਗਏ ਆ, ਉਹ ਮ- ਮੱਚਦੇ ਆ ਹੁਣ, ਠੀਕ ਆ। ਇਹਨਾਂ 'ਚ ਕਬੂਤਰੀਆਂ ਵੀ ਦੋ ਤਿੰਨ ਨੀਲੀਆਂ ਹੋ ਕੇ ਆਉਂਦੀਆਂ, ਉਹ ਹੁਣ ਪਾਣੀ ਮੰਗਦੀਆਂ। ਜੇ ਉਹਨਾਂ 'ਚ ਕੋਈ ਪ੍ਰੋਬਲਮ ਹੁੰਦੀ ਤੇ ਉਹਨੇ ਉੜਨਾ ਹੀ ਨਹੀਂ ਸੀ ਹਨਾ। ਘੰਟਾ ਖੰਡ ਹੁਣ ਬਾਰਾਂ ਸਾਢੇ ਬਾਰਾਂ ਇੱਕ ਵਜੇ ਤੱਕ ਵੀ ਜਾਂਦੀਆਂ ਉਹ ਕਬੂਤਰੀਆਂ, ਤਾੜੇ ਮਾਰ ਮਾਰ ਬਹਿੰਦੀਆਂ ਨਾ, ਉਹ ਬੈਕ ਆਉਣ ਲੱਗ ਪਈਆਂ ਹੁਣ, ਪਿੱਛੇ ਨੂੰ ਆਊਗੀਆਂ। ਜੇ ਇਹਨਾਂ ਨੇ ਨਾ ਕੇਅਰ ਕੀਤੀ, ਨਾ ਪਾਣੀ ਲਾਇਆ, ਤੇ ਬਹੁਤ ਪਿੱਛੇ ਆ ਜਾਣੀਆਂ ਚੱਕ ਕੇ ਇਹ। ਵਾਹ ਆਹ ਹੀ ਮੈਟਰ ਆ ਬਾਬੇ, ਇੰਨਾ ਕੀ ਛੋਟੀਆਂ ਛੋਟੀਆਂ ਗੱਲਾਂ ਹੀ ਆ। ਤੇ ਆਹ ਤੁਹਾਨੂੰ ਮੈਂ ਦਿਖਾਉਂਦਾ ਹੁਣ ਕਬੂਤਰ ਹਨਾ, ਜਿੱਦਾਂ ਆਹ ਕਬੂਤਰ ਸੀ ਸਵੇਰੇ ਪੂਰਾ ਮੱਚ ਕੇ ਆਇਆ ਕਬੂਤਰ ਥੱਲਿਓਂ। ਇੱਕ ਮਿੰਟ, ਖੁੱਲ ਜਾ। ਤੇ ਆਹ ਚੈੱਕ ਕਰੋ ਯਾਰ, ਹੁਣ ਪੂਰਾ ਲਾਲ ਪਿਆ ਹਨਾ, ਗੋਲ ਪਿਆ ਕਬੂਤਰ ਥੱਲਿਓਂ। ਤੇ ਇਹਨਾਂ ਕਬੂਤਰਾਂ ਦੇ ਪੱਲੇ ਬਾਬੇ ਉਹ ਕੱਖ ਵੀ ਨਹੀਂ ਰਹਿ ਗਿਆ ਸੀ, ਤੇ ਹੁਣ ਐ ਗੋਲ ਆ, ਹੱਡੀ ਭਰ ਗਈ ਆ, ਐਨ ਹੋ ਗਏ ਹਨਾ ਵਧੀਆ। ਤੇ ਮਿਹਨਤ ਬਹੁਤ ਲੱਗੀ ਪਰ ਆਪਾਂ ਨੂੰ ਇੱਥੇ ਤੱਕ ਕਬੂਤਰ ਲਿਆਉਣ ਲੱਗਿਆ। ਹੁਣ ਕਬੂਤਰ ਇੱਕ ਆਪਣਾ ਗ੍ਰੇ ਤੇ ਇੱਕ ਮੋਟਾ, ਇਹਨਾਂ ਦਾ weight ਘੱਟ ਆ ਬਸ, ਬਾਕੀ ਸਾਰੇ ਕਬੂਤਰਾਂ ਨੇ weight ਬਣਾ ਲਿਆ। ਇੱਕ ਤਾਂ ਕਬੂਤਰੀਆਂ ਦਾ weight ਘੱਟ ਆ ਹਨਾ, ਬਾਕੀ ਸਾਰਿਆਂ ਨੇ weight ਬਣਾਉਣਾ ਸ਼ੁਰੂ ਕਰਤਾ ਹੌਲੀ ਹੌਲੀ, ਇਹ ਵੀ ਬਣਾ ਲੈਣਗੇ। ਇਹ ਜ਼ਿਆਦਾ ਖਿੱਚੇ ਗਏ ਸੀ ਇਹਨਾਂ ਤਾਂ, ਮਤਲਬ ਮਤਲਬ ਪਿੰਜਰ ਹੀ ਨਿਕਲ ਗਿਆ ਸੀ, ਇੰਨਾ ਬੁਰਾ ਹਾਲ ਹੋ ਗਿਆ ਸੀ ਹਨਾ। ਇਹ ਵਾਇਰਸ ਹੀ ਯਾਰ ਬਹੁਤ ਭੈੜਾ ਜਿਹਾ ਆ ਜਿਹੜਾ ਨਾ ਇੱਦਾਂ ਦਾ ਜਿਹੜਾ ਆਇਆ ਸੀ ਆਪਣੇ ਕਬੂਤਰਾਂ, ਹੋਰਾਂ ਦੇ ਵੀ ਆਉਣ ਡਿਆ, ਬਹੁਤ ਨੁਕਸਾਨ ਵਾਲੀ ਗੱਲ ਆ ਨਾ ਇਹ, ਤੇ ਮਾੜੀ ਗੱਲ ਵੀ ਆ। ਮਿਹਨਤ ਕੀਤੀ ਹੁੰਦੀ ਆ ਯਾਰ, ਬਹੁਤ ਔਖਾ ਹੋ ਜਾਂਦਾ ਹਨਾ। ਕਹਿਣ ਨੂੰ ਕਬੂਤਰ ਹੀ ਰੱਖੇ ਆ, ਸਾਰਾ ਸਾਲ ਬੰਦਾ ਮਿਹਨਤ ਕਰਦਾ, ਤੇ ਜਦੋਂ ਸਿਰੇ ਲੱਗਣ ਲੱਗਦੀ ਗੱਲਬਾਤ ਉਦੋਂ ਕੋਈ ਨਾ ਕੋਈ ਪ੍ਰੋਬਲਮ ਪੈ ਜਾਂਦੀ ਆ, ਉੱਥੇ ਦਿਲ ਟੁੱਟਦਾ। ਬਾਕੀ ਹੌਸਲਾ ਛੱਡਣਾ ਨਹੀਂ ਚਾਹੀਦਾ, ਚਲੋ ਲੱਗੇ ਰਹਿਣਾ ਚਾਹੀਦਾ ਹਨਾ, ਅੱਜ ਨਹੀਂ ਤਾਂ ਕੱਲ੍ਹ ਬਾਬਾ ਬਾਂਹ ਫੜੂਗਾ ਹੀ। ਤੇ ਹੁਣ ਕਬੂਤਰ ਸੈੱਟ ਹੋ ਗਏ ਆ, ਬਾਬੇ ਨੇ ਬਾਂਹ ਫੜ ਹੀ ਲਈ ਆ। ਹੁਣ ਆਪਣੀ ਕਮੀ ਆ ਬਸ ਬਾਜ਼ੀਆਂ ਛੱਡਣ ਦੀ, ਬਾਜ਼ੀਆਂ ਛੱਡੀਏ ਤੇ ਮੇਲਾ ਬਣਾਈਏ ਹਨਾ। ਹਾਰ ਜਿੱਤ ਕਰਮਾਂ ਦੀ, ਇਹ ਤੋਂ ਉੱਤੇ ਕੋਈ ਨਹੀਂ, ਠੀਕ ਆ। ਆਪਾਂ ਐਂਡਲਿਆਂ 'ਚ ਫਿਰਦਾ ਉਹ ਕਬੂਤਰ, ਇੱਦੋਂ ਉੱਤੇ ਕੀ ਆ। ਜਿੱਤ ਜਾਂ ਹਾਰ ਜਿਹੜੀ ਆ ਉਹ ਮਾਲਕ ਦੇ ਹੱਥ ਜਾਂ ਕਿਸਮਤ ਆਪਣੀ ਦੇ ਹੱਥ ਆ ਹਨਾ, ਉਹ ਕੀ ਬਣਨਾ। ਆਪਣੇ ਵੱਲੋਂ ਤਾਂ ਬੰਦਾ ਬੈਸਟ ਹੀ ਕਰਦਾ, ਲੱਕ ਵੀ ਹੋਣਾ ਜ਼ਰੂਰੀ ਆ, ਮਿਹਨਤ ਦੇ ਨਾਲ ਨਾਲ ਲੱਕ ਬਹੁਤ ਜ਼ਰੂਰੀ ਆ। ਆਹ ਵੀ ਚੀਨਿਆ ਆ, ਇਹਨੂੰ ਲਾਇਆ ਪੋਟਾ ਵੀ, ਇਹ ਵੀ ਕਬੂਤਰ ਬਸ ਹੁਣ ਪਾਣੀ ਦੇ ਕਰਕੇ ਤੇ ਬਾਹਰ ਦੇਣਾ ਆਪਾਂ ਕਿ ਨਗੜ ਬਾਜੀ ਦੇ ਕਿਤੇ ਲੰਘਾ ਦੇਣਾ ਹਨਾ, ਛੱਡਦੇ ਆ ਕਿ ਵਧੀਆ ਬਾਜੀ ਤੇ। ਤੇ ਕਬੂਤਰ ਆਪਾਂ ਗਵਾਚਣ ਨਹੀਂ ਦੇਣੇ ਬਾਬਿਓ। ਰਾਤ ਦੇ ਬਾਰਾਂ ਗਿਆਰਾਂ ਜਿੰਨਾ ਮਰਜ਼ੀ ਵਾਜੇ ਕਬੂਤਰ ਲੱਭ ਕੇ ਲਿਆ ਕਰਨੇ। ਜਿਹੜੇ ਕਬੂਤਰ ਹੁਣ ਕੱਢੇ ਆਪਾਂ ਅੱਕ ਕੇ ਇਹ ਚੀਜ਼ਾਂ ਕੱਢੀਆਂ, ਆਹ ਕਬੂਤਰ ਵੀ ਮੈਂ ਛੱਡਣਾ ਨਹੀਂ ਸੀ ਬਾਜੀ, ਪਰ ਹੁਣ ਛੱਡਣਾ ਪੈਣਾ ਨਾ। ਮੈਂ ਚੀਨਾ ਛੱਡਣਾ, ਉਹ ਵੀ ਛੱਡੂੰਗਾ, ਠੀਕ ਹੈ। ਆਹ ਡੱਬਾ ਕਬੂਤਰ ਇੱਧਰ, ਇਹ ਵੀ ਨਹੀਂ ਛੱਡਣਾ, ਇਹ ਵੀ ਪਿਛਲੇ ਸਾਲ ਵਾਲਾ, ਇਹ ਵੀ ਹੁਣ ਮੈਨੂੰ ਛੱਡਣਾ ਪੈਣਾ। ਤੇ ਬੋਤਲ ਵਾਲਾ ਵੀ ਕਬੂਤਰ ਹੁਣ ਕੱਢਣਾ ਨਹੀਂ ਸੀ, ਪਰ ਹੁਣ ਛੱਡਾਂਗੇ, ਚਲੋ ਕੋਈ ਚੱਕਰ ਨਹੀਂ ਹਨਾ। ਹੱਥ ਆ ਜਾਊਗਾ ਠੀਕ ਆ, ਨਹੀਂ ਤਾਂ ਨਾ ਸਹੀ। ਆਦਤ ਤਾਂ ਮਾੜੀ ਪੈ ਗਈ ਇਹਨੂੰ ਜਦੋਂ ਭੱਜ ਗਿਆ ਆ। ਪਰ ਹੁਣ ਦਿਨ ਕਾਫੀ ਹੋ ਗਏ, ਸ਼ਾਇਦ ਨਾ ਹੀ ਭੱਜੇ ਹਨਾ, ਮਹੀਨਾ ਮਹੀਨੇ ਦੇ ਲਾਗੇ ਸ਼ਾਇਦ ਤਾਂ ਹੋ ਹੀ ਗਿਆ ਹੋਣਾ ਮੇਰੇ ਹਿਸਾਬ ਨਾਲ। ਤੇ ਇੱਧਰੋਂ ਆ ਇੱਦਾਂ ਹੀ ਆਹ ਚੀਨੀ ਕਬੂਤਰੀ ਵੀ ਆਪਾਂ ਲਾ- ਇਹ ਵੀ ਨਹੀਂ ਜਾਣ ਦਿੰਦੇ ਕਿਸੇ ਪਾਸੇ ਹਨਾ, ਉੱਦਾਂ ਭੱਜੇ ਉੱਤੋਂ ਤੇ ਆਪਾਂ ਕਹਿ ਨਹੀਂ ਸਕਦੇ। ਬਾਕੀ ਤਾਂ ਕੋਸ਼ਿਸ਼ ਕਰਾਂਗੇ ਕਿ ਨਾ ਭੱਜਣ ਤੇ ਵਧੀਆ ਗੱਲ ਹੀ ਆ, ਉੱਦਾਂ ਭੱਜਦੇ ਤਾਂ ਹੈ ਨਹੀਂ ਇਹ ਕਬੂਤਰ, ਹਿਲਦੇ ਵੀ ਨਹੀਂ ਇੰਚ ਵੀ। ਬਾਕੀ ਮਾੜੀ ਕਿਸਮਤ ਨੂੰ ਸਭ ਕੁਝ ਹੋ ਜਾਂਦਾ ਹੁੰਦਾ ਹਨਾ। ਓਏ ਬਾਬੇ ਨਹਾ ਧੋ ਕੇ ਆ ਗਏ ਕੋਠੇ ਤੇ, ਤੇ ਗਰਮੀ ਬਾਹਲੀ ਆ, ਮੱਤ ਵੱਜ ਜਾਂਦੀ ਸਾਰੀ ਦਿਹਾੜੀ। ਤੇ ਸਭ ਦਾਣਾ ਪਾਣੀ ਪਾ ਲਿਆ ਜੋ ਕੁਛ ਵੀ, ਬਹੁਤ ਬਹੁਤ ਕਮੈਂਟ ਵੀ ਬਹੁਤ ਘੈਂਟ ਕਰਦੇ ਆ, ਤੇ ਆਪਾਂ ਪੜ੍ਹਨ ਦਾ ਵੀ ਸਵਾਦ ਆਉਂਦਾ ਹਨਾ। ਤੇ ਇੱਕ ਬਾਈ ਦਾ ਕਮੈਂਟ ਆਇਆ ਸੀਗਾ ਵੀ ਉਹ ਮੈਂ ਪਹਿਲਾਂ ਵੀ ਦੱਸ ਚੁੱਕਿਆ ਹਨਾ, ਬਦਾਮ ਇਹ ਮਲੱਪਾ ਦੀ ਦਵਾਈ ਲਾਉਣ ਤੋਂ ਬਾਅਦ ਜਾਂ ਕਿੰਨਾ ਕਿੰਨਾ ਚਿਰ ਨਹੀਂ ਲਾਉਣੇ ਜਾਂ ਕਿੱਦਾਂ, ਦੋ ਤਿੰਨ ਦਿਨ ਨਾ ਉਡਾਇਆ ਕਰੋ। ਜੇ ਆਪਾਂ ਲੋਕਲ ਲਾਉਂਦੇ ਆ, ਤੇ ਜੇ ਤਾਂ ਇੱਥੇ ਵਾਲੀ ਲਾਉਂਦੇ ਆਪਾਂ, ਜਿਹੜੀ ਬਾਹਰ ਵਾਲੀ ਗੋਲੀ ਲਾਉਂਦੇ ਆ, ਉਹਦਾ ਤਾਂ ਕੋਈ ਚੱਕਰ ਨਹੀਂ, ਉਹ ਤੁਸੀਂ ਰਾਤੀ ਲਾਈ ਸਵੇਰੇ ਹਟਾ ਦਿਓ ਹਨਾ, ਕੋਈ ਚੱਕਰ ਨਹੀਂ ਉਹਦਾ। ਤੇ ਦੂਜੇ ਇੱਕ ਆਇਆ ਸੀ ਬਾਈ ਦਾ, ਦੋ ਵੀਡੀਓ ਤੇ ਕਮੈਂਟ ਆ ਗਿਆ ਕਿ ਜਾਲ ਕਿਸੇ ਦਾ ਵਿਕਦਾ ਹੋਇਆ ਤੇ ਦੱਸਿਓ ਬਾਈ, ਦੱਸ ਦਿਓ ਜਾ ਕੇ ਹਨਾ। ਪਿਛਲੀਆਂ ਦੋਨਾਂ ਵੀਡੀਓ ਜਿਹੜੀ ਕੱਲ੍ਹ ਪਾਈ ਸੀ ਆਪਾਂ ਤੇ ਪਰਸੋਂ ਪਾਈ ਸੀ, ਉਹਦੇ ਉੱਤੇ ਦੋਨਾਂ ਇਹ ਦੋਨਾਂ ਦੇ ਵੀਡੀਓ ਤੇ ਕਮੈਂਟ ਆਇਆ ਹੋਇਆ ਵੀ ਜਾਲ ਦਾ ਵਿਕਾਊ ਦਾ ਕੋਈ ਹੈਗਾ ਤੇ ਦੱਸ ਦਿਓ, ਜੇ ਕਿਸੇ ਕੋਈ ਵੇਚਣ ਵਾਲਾ ਪਿਆ ਤੇ ਉਹ ਬਾਈ ਨੂੰ ਕਮੈਂਟ ਕਰ ਦਿਓ ਹਨਾ। ਤੇ ਠੀਕ ਆ ਬਾਬਿਓ, ਮਿਲਦੇ ਆ ਅਗਲੀ ਵੀਡੀਓ। ਜੇ ਵੀਡੀਓ ਵਧੀਆ ਲੱਗਦੀ ਆਂਦੀ ਹੈ ਤਾਂ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਿਓ। ਤੇ ਹੋਰ ਕੀ ਕਹਿਣਾ ਸੀ ਯਾਰ, ਚੇਤਾ ਭੁੱਲਣ ਲੱਗ ਪਿਆ ਹੁਣ ਮੈਨੂੰ ਵੀ।